ਦੇਖੋ, ਇਹ ਅਸੀਂ ਆਪਣੀ ਰਵਾਇਤ, ਆਪਣੀ ਡਿਊਟੀ ਦੇ ਮੁਤਾਬਕ ਸਾਡੇ ਖਡੂਰ ਸਾਹਿਬ ਵਿਧਾਨ ਸਭਾ ਪਾਰਲੀਮੈਂਟ ਹਲਕਾ, ਜਿਹਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ ਔਰ ਸਾਰੇ ਜ਼ਿਲ੍ਹੇ ਤਰਨਤਾਰਨ, ਅੰਮ੍ਰਿਤਸਰ, ਆਪਣਾ ਕਪੂਰਥਲਾ ਔਰ ਫਿਰੋਜ਼ਪੁਰ, ਉਹਨਾਂ ਨਾਲ ਸੰਬੰਧਿਤ ਵਿਧਾਨ ਸਭਾ ਦੇ ਹਲਕੇ ਨੇ ਔਰ ਸਾਰੀ ਕਾਂਗਰਸ ਦੇ ਸਾਰੇ ਆਗੂ ਸਾਹਿਬਾਨ, ਐਮਐਲਏ, ਸਾਬਕਾ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਇਕੱਠੇ ਹੋ ਕੇ ਪਾਰਟੀ ਹਾਈ ਕਮਾਂਡ ਦੇ ਹੁਕਮ ਦੇ ਮੁਤਾਬਕ ਸਰਦਾਰ ਕੁਲਬੀਰ ਸਿੰਘ ਜੀਰਾ ਦੀ ਕਾਮਯਾਬੀ ਵਾਸਤੇ ਕੰਮ ਕਰ ਰਹੇ ਨੇ। ਔਰ ਉਹਨਾਂ ਦੀ ਟਿਕਟ ਕਿਉਂਕਿ ਹਾਲੇ ਪਰਸੋਂ ਹੀ ਅਨਾਉਂਸ ਹੋਈ ਹੈ ਔਰ ਅਸੀਂ ਅੱਜ ਆਪਣੇ ਹਲਕੇ ਦੀ ਵਰਕਰ ਮਿਲਣੀ ਰੱਖੀ, ਮੇਨ ਮੇਨ ਵਰਕਰ ਜਿੱਥੇ ਆਪਾਂ ਬੁਲਾਏ ਆ, ਤਾਂ ਕਿ ਅਸੀਂ ਆਪਣੀ ਕੰਪੇਨ ਦਾ ਆਗਾਜ਼ ਕਰ ਸਕੀਏ, ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਮੈਨੀਫੈਸਟੋ ਹੈ, ਉਹ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਹੈ। ਕਿਉਂਕਿ ਜਿਹੜੇ ਸਾਡੇ ਕਿਸਾਨ ਭਰਾ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਬਾਰਡਰਾਂ ਤੇ ਬੈਠੇ ਨੇ, ਗੋਲੀਆਂ ਖਾ ਰਹੇ ਨੇ, ਸ਼ਹੀਦੀਆਂ ਦੇ ਰਹੇ ਨੇ, ਉਹ ਬੜੀ ਦੇਰ ਤੋਂ ਮੰਗ ਕਰਦੇ ਆ ਰਹੇ ਸੀ ਕਿ ਕਿਸਾਨਾਂ ਨੂੰ ਐਮਐਸਪੀ ਤੇ ਗਰੰਟੀ ਦਿੱਤੀ, ਕਾਨੂੰਨੀ ਗਰੰਟੀ ਦਿੱਤੀ ਜਾਵੇ। ਔਰ ਹਿੰਦੁਸਤਾਨ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ, ਉਹਨੇ ਇਸ ਗੱਲ ਤੇ ਆਨਾਕਾਨੀ ਕੀਤੀ ਹੈ, ਨਾਂਹ ਨੁੱਕਰ ਕੀਤੀ ਹੈ, ਲਾਰੇ ਲੋਕਾਂ ਨੂੰ ਲਾਏ ਹੈ ਔਰ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਨ ਦੀ ਗੱਲ ਕਰਕੇ ਲੋਕਾਂ ਨੂੰ ਕੁਛ ਵੀ ਨਹੀਂ ਪੱਲੇ ਪਾਇਆ, ਜਦੋਂ ਕਿ ਉਸ ਕਾਨੂੰਨਾਂ ਦੇ ਤਹਿਤ ਜਿਹੜੀ ਉਹਦੀ ਮੂਲ ਭਾਵਨਾ, ਉਹਦੇ ਮੁਤਾਬਕ ਹਿੰਦੁਸਤਾਨ ਦੇ ਵਿੱਚ ਸਾਰੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ। ਔਰ ਸਾਡਾ ਆਰਡੀਐਫ ਜਿਹੜਾ ਪੰਜਾਬ ਦਾ, ਉਹ ਬਿਲਕੁਲ ਸੈਂਟਰ ਸਰਕਾਰ ਦਬਾ ਕੇ ਬੈਠੀ ਹੈ, ਮਾਰਕੀਟ ਫੀਸ ਵੀ ਬੰਦ ਕੀਤੀ ਜਾ ਰਹੀ ਹੈ ਔਰ ਆੜ੍ਹਤੀਆਂ ਦੀ ਦਾਮੀ ਵੀ ਘਟਾਈ ਜਾ ਰਹੀ ਹੈ। ਉਹਨਾਂ ਦਿਸ਼ਾ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਔਰ ਖਾਸ ਕਰਕੇ ਇੰਡੀਆ ਬਲਾਕ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ ਕਿ ਜੇ ਸਾਡੀ ਸਰਕਾਰ ਬਣਦੀ ਹੈ ਤੇ ਅਸੀਂ ਕਿਸਾਨਾਂ ਨੂੰ ਕਾਨੂੰਨੀ ਗਰੰਟੀ ਦਿਆਂਗੇ ਐਮਐਸਪੀ ਤੇ। ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਹਿੰਦੁਸਤਾਨ ਦੇ ਵਿੱਚ ਦੋ ਹੀ ਪਾਰਟੀਆਂ ਲੜ ਰਹੀਆਂ ਨੇ, ਐਨਡੀਏ ਲੜ ਰਹੀ ਜਾਂ ਇੰਡੀਆ ਬਲਾਕ ਲੜ ਰਿਹਾ। ਔਰ ਇੰਡੀਆ ਬਲਾਕ ਵੱਲੋਂ ਜਿਹੜੀ ਸਭ ਤੋਂ ਹਿੰਦੁਸਤਾਨ ਦੀ ਪੁਰਾਣੀ ਪਾਰਟੀ ਹੈ ਕਾਂਗਰਸ ਪਾਰਟੀ ਵੱਲੋਂ ਇਹ ਕਿਹਾ ਜਾਣਾ, ਮੈਂ ਸਮਝਦਾ ਕਿ ਬੜਾ ਸ਼ੁਭ ਸ਼ਗਨ ਹੈ। ਕਿਸਾਨਾਂ ਦੇ ਹੱਕ ਵਿੱਚ ਇੱਕ ਬਹੁਤ ਵੱਡੀ ਲੋਕ ਲਹਿਰ ਖੜ੍ਹੀ ਹੋ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਨਾਲ ਦੀ ਨਾਲ ਇਹ ਗੱਲ ਚੱਲਦੀ ਸੀ ਕਿ ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਨਾਲ ਨਾਲ ਉਹ ਕਹਿੰਦੇ ਸਾਨੂੰ ਮੁਆਵਜ਼ਾ ਮੌਕੇ ਤੇ ਦਿੱਤਾ ਜਾਵੇ, ਸਾਡੀਆਂ ਫਸਲਾਂ ਬਰਬਾਦ ਹੋ ਜਾਂਦੀਆਂ। ਪਰ ਜਦੋਂ ਮੁਆਵਜ਼ੇ ਦੀ ਗੱਲ ਆਉਂਦੀ ਹੈ, ਕਈ ਕਈ ਮਹੀਨੇ ਲੰਘ ਜਾਂਦੇ ਮੁਆਵਜ਼ਾ ਨੂੰ। ਔਰ ਕਾਂਗਰਸ ਸਰਕਾਰ ਨੇ ਫੈਸਲਾ ਕੀਤਾ ਕਿ ਟਾਈਮ ਬਾਉਂਡ ਕਰਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ ਔਰ ਮੁਆਵਜ਼ਾ ਉਹਨਾਂ ਦੇ ਨੁਕਸਾਨ ਦੇ ਮੁਤਾਬਕ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਦੇਖੋ, ਇਹ ਗੱਲਾਂ ਅੱਜ ਆਪਾਂ ਨੂੰ ਅਣਹੋਣੀਆਂ ਲੱਗਦੀਆਂ ਨੇ। ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਲੈਂਡ ਐਕਵੀਜੀਸ਼ਨ ਜਿਹੜਾ ਐਕਟ ਸੀ, ਉਹਦੇ ਮੁਤਾਬਕ ਜਦੋਂ ਕਿਸੇ ਦੀ ਜ਼ਮੀਨ ਅਕਵਾਇਰ ਕੀਤੀ ਜਾਂਦੀ ਸੀ ਤਾਂ ਲੋਕਾਂ ਨੂੰ ਉਹਨਾਂ ਦੀ ਸਰਕਾਰੀ ਕੀਮਤ ਤੇ ਮਾਰਕੀਟ ਭਾਅ ਤੋਂ ਵੀ ਘੱਟ ਪੈਸੇ ਮਿਲਦੇ ਸਨ। ਇਹ ਕਾਂਗਰਸ ਪਾਰਟੀ ਹੈ ਜਿਹਨੇ ਆਪਣੀ ਸਰਕਾਰ ਦੇ ਵਿੱਚ, ਯੂਪੀਏ ਦੀ ਸਰਕਾਰ ਦੇ ਦੌਰਾਨ ਮਾਰਕੀਟ ਵੈਲਿਊ ਤੋਂ ਚਾਰ ਗੁਣਾ ਵੱਧ ਲੋਕਾਂ ਨੂੰ ਪੈਸੇ ਦੇਣ ਦਾ ਫੈਸਲਾ ਕੀਤਾ, ਜਿਹਦੇ ਕਰਕੇ ਅੱਜ ਜਦੋਂ ਵੀ ਕਿਸੇ ਦੀ ਜ਼ਮੀਨ ਅਕਵਾਇਰ ਹੁੰਦੀ ਸੜਕ ਵਾਸਤੇ ਜਾਂ ਰੇਲਵੇ ਵਾਸਤੇ, ਉਹਨੂੰ ਮਾਰਕੀਟ ਵੈਲਿਊ ਨਾਲੋਂ ਚਾਰ ਗੁਣਾ ਵੱਧ ਮੁਆਵਜ਼ਾ ਮਿਲਦਾ ਹੈ। ਜਿਵੇਂ ਆਪਾਂ ਵੇਖਿਆ ਕੋਈ 70 ਲੱਖ, 75 ਲੱਖ, 80 ਲੱਖ, ਕਰੋੜ ਰੁਪਏ ਤੱਕ ਵੀ ਮੁਆਵਜ਼ਾ ਮਿਲਦਾ ਹੈ। ਇਹ ਕਾਂਗਰਸ ਪਾਰਟੀ ਦੀ ਦੇਣ। ਦੂਸਰੀ ਗੱਲ, ਕਿਸਾਨਾਂ ਦੇ ਕਰਜ਼ ਦੀ ਗੱਲ ਸੀ। ਔਰ ਕਾਂਗਰਸ ਪਾਰਟੀ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਸਰਕਾਰ ਸਾਡੀ ਬਣਦੀ, ਅਸੀਂ ਕਰਜ਼ਾ ਮਾਫ ਕਰਾਂਗੇ। ਜੇ ਵੱਡੇ ਘਰਾਣਿਆਂ ਦਾ ਕਰਜ਼ੇ ਮਾਫ ਕੀਤੇ ਜਾ ਸਕਦੇ, 15 ਲੱਖ, 16 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਹੈ, ਤੇ ਕਿਸਾਨਾਂ ਦਾ ਕਿਉਂ ਨਹੀਂ ਕੀਤਾ ਜਾ ਸਕਦਾ? ਔਰ ਇਹਦੇ ਨਾਲ ਨਾਲ ਸਭ ਤੋਂ ਵੱਡੀ ਗੱਲ, ਜਿਹੜੀ ਸਾਡੇ ਹਿੰਦੁਸਤਾਨ ਦੀ ਫੌਜ ਵਿੱਚ ਰੈਗੂਲਰ ਭਰਤੀ ਹੁੰਦੀ ਸੀ, ਉਹ ਬੰਦ ਕਰਕੇ ਇਹਨਾਂ ਨੇ ਅਗਨੀਵੀਰ ਦਾ ਪ੍ਰੋਸੈਸ ਸ਼ੁਰੂ ਕੀਤਾ ਹੈ, ਜਿਹਦੇ ਤਹਿਤ ਨਾ ਕਿਸੇ ਨੂੰ ਮੈਡੀਕਲ ਫੈਸਿਲਿਟੀ ਮਿਲਣੀ ਹੈ, ਨਾ ਕਿਸੇ ਨੂੰ ਪੈਨਸ਼ਨ ਮਿਲਣੀ ਹੈ, ਨਾ ਕਿਸੇ ਨੂੰ ਕੰਟੀਨ ਦੀ ਸਹੂਲਤ ਮਿਲਣੀ ਹੈ। ਔਰ ਕਾਂਗਰਸ ਪਾਰਟੀ ਨੇ, ਇੰਡੀਆ ਬਲਾਕ ਨੇ ਗੱਲ ਕਹੀ ਹੈ ਕਿ ਜੇ ਸਾਡੀ ਸਰਕਾਰ ਬਣਦੀ ਹੈ, ਅਸੀਂ ਫੌਜ ਦੀ ਜਿਹੜੀ ਭਰਤੀ ਪ੍ਰਕਿਰਿਆ ਪਹਿਲੀ ਵਾਲੀ ਲਾਗੂ ਕਰਾਂਗੇ। ਇਸਤਰੀ ਵਾਸਤੇ, ਨੌਜਵਾਨਾਂ ਵਾਸਤੇ ਬਹੁਤ ਸਾਰੀਆਂ ਗੱਲਾਂ ਉਸ ਮੈਨੀਫੈਸਟੋ 'ਚ ਕੀਤੀਆਂ ਔਰ ਲੋਕ ਉਸ ਮੈਨੀਫੈਸਟੋ ਦੇ ਮੁਤਾਬਕ ਜਗ੍ਹਾ ਜਗ੍ਹਾ ਕਾਂਗਰਸ ਨੂੰ ਬਹੁਤ ਵੱਡਾ ਸਮਰਥਨ ਕਰ ਰਹੇ ਆ, ਕਿਉਂਕਿ ਜਿਹੜੀਆਂ ਮੋਦੀ ਸਾਹਿਬ ਦਾ ਮੈਨੀਫੈਸਟੋ ਸਿਰਫ ਤੇ ਸਿਰਫ ਮੋਦੀ ਦੀਆਂ ਗਰੰਟੀਆਂ ਨੇ, ਪਾਰਟੀ ਦੀ ਗਰੰਟੀ ਨਹੀਂ, ਮੋਦੀ ਦੀ ਗਰੰਟੀ ਹੈ। ਬੰਦਾ ਤਾਂ ਕਿਸੇ ਵੀ ਇੱਧਰ ਉੱਧਰ ਹੋ ਸਕਦਾ ਹੈ, ਗਰੰਟੀ ਤਾਂ ਜਿਹੜੀ ਪਾਰਟੀ ਦੀ ਹੈ, ਉਹਨੂੰ ਲੋਕ ਤਰਜੀਹ ਦੇਣਗੇ। ਔਰ ਇਸ ਕਰਕੇ ਅੱਜ ਹਿੰਦੁਸਤਾਨ ਦੇ ਵਿੱਚ ਬੜੀ ਵੱਡੀ ਲਹਿਰ ਖੜ੍ਹੀ ਹੋ ਰਹੀ ਹੈ ਪੰਜਾਬ ਦੇ ਵਿੱਚ। ਔਰ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਬੀਜੇਪੀ ਪਾਰਟੀ ਜਿਹੜੀ ਹੈ, ਉਹ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਲੈ ਕੇ ਜਾ ਰਹੀ। ਔਰ ਮੈਂ ਤੁਹਾਨੂੰ ਇਹ ਬੜੀ ਅੱਜ ਸਮੇਂ ਤੋਂ ਪਹਿਲਾਂ ਦੀ ਗੱਲ ਆ, ਕਿਉਂਕਿ ਬੇਸ਼ੱਕ ਇਲੈਕਸ਼ਨ ਲੜਨ ਦਾ ਤੇ ਹਰ ਇੱਕ ਨੂੰ ਬੜਾ ਜੀ ਕਰਦਾ ਹੈ। ਪਹਿਲਾਂ ਪੰਜਾਬ ਦੇ ਵਿੱਚ ਦੋ ਪਾਰਟੀਆਂ ਲੜਦੀਆਂ ਸਨ, ਹੁਣ ਚਾਰ ਪਾਰਟੀਆਂ ਲੜਦੀਆਂ ਨੇ। ਤੇ ਜੇ ਕੈਂਡੀਡੇਟ ਹੀ ਇੱਧਰੋਂ ਉੱਧਰੋਂ ਫੜ ਕੇ ਖੜ੍ਹੇ ਕਰਨੇ ਆ, ਤੇ ਫਿਰ ਨਾ ਕਰੋ ਖੜ੍ਹੇ। ਐਡੀ ਕੀ ਮਜਬੂਰੀ ਪਈ ਹੈ ਕਿ ਅਸੀਂ ਸ਼ੋਅ ਕਰਨਾ ਚਾਹੁੰਦੇ ਕਿ 13 ਉਮੀਦਵਾਰ ਖੜ੍ਹੇ ਕਰਤੇ ਆ, ਔਰ 13 ਉਮੀਦਵਾਰ ਕੋਈ ਕਾਂਗਰਸ ਦਾ ਲਈ ਜਾਂਦਾ ਹੈ, ਕੋਈ ਆਮ ਆਦਮੀ ਦਾ ਲਈ ਜਾਂਦਾ ਹੈ, ਕੋਈ ਅਕਾਲੀ ਦਲ ਦਾ ਲਈ ਜਾਂਦਾ ਹੈ। ਔਰ ਐਸੀ ਫ੍ਰੀ ਸਟਾਈਲ ਕੁਸ਼ਤੀ ਪੰਜਾਬ ਦੇ ਵਿੱਚ ਹੋ ਰਹੀ ਹੈ, ਜਿਹਨੇ ਚੋਣਾਂ ਦੇ ਵਿੱਚ ਬੜਾ ਦਿਲਚਸਪ ਮਾਹੌਲ ਬਣਾਇਆ ਹੈ। ਕਾਂਗਰਸ ਨੇ ਆਪਣੇ ਤਜਰਬੇਕਾਰ, ਆਪਣੇ ਹੰਢੇ ਹੋਏ ਲੋਕ ਜਿਹੜੇ ਉਹਨਾਂ ਟਿਕਟਾਂ ਦੇ ਕੇ ਇਸ ਲੋਕ ਸਭਾ ਇਲੈਕਸ਼ਨ 'ਚ ਤੋਰਿਆ ਹੈ ਔਰ ਸਾਨੂੰ ਆਸ ਹੈ ਕਿ ਅਸੀਂ ਵੱਧ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਖਡੂਰ ਸਾਹਿਬ ਦੀ ਹਵਾ ਜਿਹੜੀ ਆ ਪੰਥਕ ਹੋ ਰਹੀ ਹੈ ਇਸ ਵਕਤ, ਉਹਦਾ ਕਿੰਨਾ ਕੁ ਅਸਰ ਹੋਏਗਾ?
ਦੇਖੋ, ਮੈਂ ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਨਾ। ਮੈਂ ਤੁਹਾਨੂੰ ਬਸ ਇਹੋ ਕਹਿਣਾ ਚਾਹੁੰਦਾ ਕਿ ਸਾਡਾ ਉਮੀਦਵਾਰ ਵੀ ਗੈਰ ਪੰਥਕ ਨਹੀਂਗਾ, ਸਾਡਾ ਉਮੀਦਵਾਰ ਵੀ ਪੰਥਕ ਹੈ। ਅਸੀਂ ਕੋਈ ਬਾਹਰੋਂ ਲਿਆਣ ਕੇ ਉਮੀਦਵਾਰ ਨਹੀਂ ਖੜ੍ਹਾ ਕੀਤਾ ਔਰ ਅਸੀਂ ਪਰਖੇ ਹੋਏ ਪਰਿਵਾਰ ਵਿੱਚੋਂ ਖੜ੍ਹਾ ਕੀਤਾ ਹੈ। ਅਸੀਂ ਪੰਥਕ ਹੋਣ ਦਾ ਪੈਮਾਨਾ ਜਿਹੜਾ ਹੈ, ਉਹ ਅਸਲ ਦੇ ਵਿੱਚ ਤੁਹਾਨੂੰ ਘੱਟੋ ਘੱਟ ਇਹ ਵੇਖਣਾ ਪਏਗਾ ਨਾ ਕਿਸ ਪਰਿਵਾਰ ਦੇ ਵਿੱਚੋਂ ਆ, ਕਿੰਨੇ ਦੇਰ ਤੋਂ ਪੰਥਕ ਹੈ, ਕਦੋਂ ਦਾ ਪੰਥਕ। ਜਿਹੜਾ ਅਸੀਂ ਵੀ ਗੈਰ ਪੰਥਕ ਬੰਦਾ ਨਹੀਂ ਖੜ੍ਹਾ ਕੀਤਾ ਜੀ। ਪੰਥਕ ਲਹਿਰ ਇਹ ਹੈ ਹੀ ਪੰਥਕ ਹਲਕਾ ਹੈ।
ਗਿੱਲ ਸਾਹਿਬ, ਅੱਜ ਜਿਹੜੀ ਹੈ ਲੀਡਰਾਂ ਦੀ ਜਿਹੜੀ ਇੰਨੇ ਨੀਵੇਂ ਪੱਧਰ ਤੱਕ ਚੱਲ ਗਏ ਆ ਕਿ ਨਿੱਜੀ ਹਮਲੇ ਤੇ ਜ਼ਾਤੀ ਤੌਰ ਤੇ ਹਮਲੇ ਜਿਹੜੇ ਕਰਨੇ ਸ਼ੁਰੂ ਕਰ ਦਿੱਤੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜਿਹੜੀ ਸਾਡੀ ਰਾਜਨੀਤਿਕ ਮਰਿਆਦਾ ਨਾ, ਉਹਨੂੰ ਛਟਿਆਇਆ ਜਾ ਰਿਹਾ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੀ ਪਾਰਟੀ ਦਾ ਏਜੰਡਾ ਦੇਣਾ ਚਾਹੀਦਾ ਹੈ, ਆਪਣੀਆਂ ਪ੍ਰਾਪਤੀਆਂ ਦੱਸਣੀਆਂ ਚਾਹੀਦੀਆਂ। ਜੇ ਕੋਈ ਦੂਸਰੀ ਪਾਰਟੀ ਨੇ ਕੋਈ ਗਲਤੀ ਕੀਤੀ, ਉਹਨੂੰ ਉਜਾਗਰ ਕਰਨਾ ਚਾਹੀਦਾ ਹੈ। ਨਿੱਜੀ ਹਮਲੇ ਕਰਕੇ ਜੇ ਵੋਟਾਂ ਨਹੀਂ ਮਿਲਦੀਆਂ ਮੇਰੇ ਖਿਆਲ 'ਚ। ਦੇਖੋ, ਨਿੱਜੀ ਹਮਲੇ ਨਾ ਤਾਂ ਅਸੈਂਬਲੀ ਪਾਰਲੀਮੈਂਟ ਵਿੱਚ ਚੱਲਦੇ ਆ, ਨਾ ਰਾਜਨੀਤੀ। ਜਿਹੜਾ ਲੋਕ ਕੋਈ ਨਿੱਜੀ ਹਮਲੇ ਕਰਦਾ, ਉਹਨੂੰ ਮਾੜਾ ਸਮਝਦੇ ਆ।
ਲਾਲਜੀਤ ਭੁੱਲਰ ਦੇ ਬਿਆਨ ਨੂੰ ਕਿਸ ਤਰ੍ਹਾਂ ਦੇ?
ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਅੱਗ ਲੱਗੀ ਪਈ ਹੈ।
ਮੈਨੂੰ ਜਾਤ ਦੀ ਗੱਲ ਕੋਈ ਨਹੀਂ ਕਿ ਮੇਰੇ ਬਾਰੇ ਕੀ ਬੋਲਿਆ। ਜੇ ਮੇਰੇ ਵਿਰੁੱਧ ਬੋਲਣ ਕਰਕੇ ਵੋਟਾਂ ਮਿਲਦੀਆਂ, ਬੇਸ਼ੱਕ ਲੈ ਲੈਣ। ਪਰ ਅੱਜ ਸਾਰੀਆਂ ਬਰਾਦਰੀਆਂ ਜਿਹੜੀਆਂ ਬੜੀਆਂ ਸ਼ਾਂਤਮਈ ਰਹਿ ਕੇ ਕੰਮ ਕਰਦੀਆਂ ਨੇ, ਅੱਜ ਉਹ ਵਿਚਾਰੀਆਂ ਥਾਂ ਥਾਂ ਪ੍ਰਦਰਸ਼ਨ ਕਰਦੀਆਂ ਨੇ, ਕਿਉਂ ਮਾਫੀਆਂ ਮੰਗਣੀਆਂ ਪੈ ਰਹੀਆਂ ਨੇ? ਐਸਾ ਕੰਮ ਹੀ ਕਿਉਂ ਕਰਦੇ ਜਿਹਦੇ ਕਰਕੇ ਬਾਰ-ਬਾਰ ਮਾਫੀ ਮੰਗਣੀ ਪਵੇ? ਆਪਣੀ ਕੰਮ ਕਰਨਾ ਚਾਹੀਦਾ, ਆਪਣਾ ਰਿਪੋਰਟ ਕਾਰਡ ਦੇਣਾ ਚਾਹੀਦਾ ਕਿ 2 ਸਾਲ 'ਚ ਅਸੀਂ ਕੀ ਕੀਤਾ ਹੈ, ਔਰ ਉਹਦੇ ਆਧਾਰ ਤੇ ਵੋਟਾਂ ਮੰਗਣੀਆਂ ਚਾਹੀਦੀਆਂ ਵੀ ਅਸੀਂ ਆਹ ਕੀਤਾ, ਸਾਨੂੰ ਵੋਟਾਂ ਪਾਓ, ਆਹ ਅੱਗੇ ਤੋਂ ਅਸੀਂ ਕਰਾਂਗੇ। ਇਹ ਗਾਲਾਂ ਕੱਢ ਕੇ ਮੇਰੇ ਖਿਆਲ ਦੇ ਵਿੱਚ ਅੱਗੇ ਨਾਲੋਂ ਨੀਵੇਂ ਹੀ ਹੋਏ, ਵੱਡੇ ਨਹੀਂ ਹੋਏ।
ਕਾਂਗਰਸ ਪਾਰਟੀ ਕਿਹੜੇ ਮੁੱਦਾ ਲੈ ਕੇ ਹੁਣ ਚੋਣ ਤੇ ਆਈ?
ਦੇਖੋ, ਅਸੀਂ ਤੇ ਆਪਣਾ ਮੈਨੀਫੈਸਟੋ ਲੈ ਕੇ ਲੜ ਰਹੇ ਹਾਂ। ਅਸੀਂ ਇਹ ਕਹਿ ਰਹੇ ਹਾਂ ਕਿ ਜੋ ਵਿਕਾਸ ਕਾਂਗਰਸ ਸਰਕਾਰ ਵੇਲੇ ਕਾਂਗਰਸ ਨੇ ਕੀਤਾ ਹੈ ਔਰ ਉਹ ਵਿਕਾਸ ਅੱਗੇ ਤੁਰਨ ਦੀ ਲੋੜ ਆ। ਗੱਲ ਵੇਖੋ, ਜਜ਼ਬਾਤਾਂ ਦੇ ਵਹਿਣ ਚ ਵਗਣ ਦੀ ਲੋੜ ਨਹੀਂ। ਹਿੰਦੁਸਤਾਨ ਦੇ ਵਿੱਚ 543 ਹਲਕੇ ਨੇ ਔਰ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਨੁਮਾਇੰਦਗੀ ਕਰਨ ਦੀ ਲੋੜ ਹੈ, ਪੰਜਾਬ ਦੇ ਮੁੱਦੇ ਉਠਾਉਣ ਦੀ ਲੋੜ ਹੈ, ਇਸ ਬਾਰਡਰ ਦੀਆਂ ਸਮੱਸਿਆਵਾਂ ਉੱਥੇ ਉਜਾਗਰ ਕਰਨ ਦੀ ਲੋੜ ਹੈ। ਉਹਦੇ ਵਾਸਤੇ ਕਾਂਗਰਸ ਪਾਰਟੀ ਲੜ ਰਹੀ ਹੈ।
ਗਿੱਲ ਸਾਹਿਬ, ਵੱਡੇ ਚੋਣ ਮੁਕਾਬਲੇ ਤੋਂ ਪਹਿਲਾਂ ਦਲਵੀਰ ਗੋਲਡੀ, ਰਵਨੀਤ ਬਿੱਟੂ ਵਰਗੇ ਕਾਂਗਰਸ ਨੂੰ ਅਲਵਿਦਾ ਕਹਿਣਾ ਕਿਵੇਂ ਵੇਖਦੇ ਹੋ?
ਦੇਖੋ, ਮੈਂ ਤੇ ਮਹਿਸੂਸ ਕਰਦਾ ਕਿ ਜਿਵੇਂ ਵੱਖ-ਵੱਖ ਪਾਰਟੀਆਂ ਜਿਨ੍ਹਾਂ ਕੋਲ ਉਮੀਦਵਾਰ ਨਹੀਂ ਗੇ ਤੇ ਉਮੀਦਵਾਰ ਕੋਈ ਕਾਂਗਰਸ ਤੋਂ, ਮੈਂ ਸਮਝਦਾ ਕਿ ਕਾਂਗਰਸ ਇੱਕ ਬੜੀ ਵੱਡੀ ਨਰਸਰੀ ਹੈ ਜਿਹਦੇ ਤੋਂ ਸਾਰੀਆਂ ਪਾਰਟੀਆਂ ਉਮੀਦਵਾਰ ਲੈ ਕੇ ਜਾ ਰਹੀਆਂ ਨੇ। ਤੇ welcome ਹੈ, ਅਕਾਲੀ ਦਲ ਨੇ ਵੀ ਸਾਡੇ ਕੇਪੀ ਸਾਹਿਬ ਲਏ ਆ ਤੇ ਬੀਜੇਪੀ ਨੇ ਵੀ ਬਿੱਟੂ ਜੀ ਲਏ ਆ ਤੇ ਸਾਰੀਆਂ ਪਾਰਟੀਆਂ ਔਰ ਆਮ ਆਦਮੀ ਪਾਰਟੀ ਬੜੇ ਲੈ ਰਹੀ। ਜੇ ਨਹੀਂ ਉਮੀਦਵਾਰ ਹੈਗੇ ਤੇ ਖੜ੍ਹੇ ਨਾ ਕਰੋ।
ਉਹ ਕਹਿੰਦੇ ਡਬਲ ਇੰਜਨ ਦੀ ਸਰਕਾਰ ਬਣ ਜਾਣੀ ਹੈ।
ਡਬਲ ਇੰਜਨ ਤੇ ਪਤਾ ਨਹੀਂ ਲੱਭਣਾ ਕਿਹੜੇ ਲੱਭਣਾ, ਇੱਕ ਇੰਜਨ ਤਾਂ ਸੰਭਾਲ ਲੈਣ। ਤੇ ਇਸ ਕਰਕੇ
ਜਿੱਥੇ ਗੱਲ ਕਰੀਏ ਧੁੱਸੀ ਬੰਨ੍ਹ ਦੀ, ਤੇ ਧੁੱਸੀ ਬੰਨ੍ਹ ਹਾਲੇ ਤੱਕ ਉਹਦੀ ਕੋਈ ਵੀ ਦੇਖ ਰੇਖ ਨਹੀਂ ਕੀਤੀ ਗਈ।
ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪਹਿਲੀ ਵਾਰੀ ਹੋਈ ਆ ਕਿ ਇੰਨਾ ਲੰਮਾ ਸਮਾਂ ਸਾਡੇ ਇੱਥੇ ਦਰਿਆ ਦੇ ਕੰਢੇ ਤੇ ਪਾਣੀ ਰਿਹਾ ਔਰ 50-60 ਦਿਨ ਪਾਣੀ ਰਿਹਾ ਔਰ ਉਹਦੇ ਕਰਕੇ ਜਿਹੜਾ ਸਾਡਾ ਧੁੱਸੀ ਬੰਨ੍ਹ ਹੈ ਬਹੁਤ ਕਮਜ਼ੋਰ ਹੋ ਗਿਆ, ਲੋਕਾਂ ਦੀਆਂ ਪੈਲੀਆਂ ਬਰਬਾਦ ਹੋ ਗਈਆਂ ਔਰ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਪਹਿਲੀ ਵਾਰੀ ਆ ਕਿ ਸਿਰਫ ਨਿਗੁਣਾ 6500-6600 ਰੁਪਈਆ ਮੁਆਵਜ਼ਾ ਮਿਲਿਆ, ਉਹ ਵੀ ਕਿਸੇ ਨੂੰ ਨਹੀਂ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਲੋਕਾਂ ਦੀਆਂ ਪੈਲੀਆਂ ਜਿਨ੍ਹਾਂ ਤੇ 10-10 ਫੁੱਟ ਰੇਤਾ ਚੜ੍ਹ ਗਈ ਹੈ, ਉਹਨੂੰ ਠੀਕ ਕਰਨ ਵਾਸਤੇ ਘੱਟੋ ਘੱਟ ਲੱਖ ਲੱਖ ਕਰੋੜ, 1.5-1.5 ਲੱਖ ਰੁਪਏ ਦੀ ਲੋੜ ਆ। ਕੋਈ ਨਹੀਂ ਪੁੱਛਿਆ ਕਿਸੇ ਨੇ।
ਕਿਸਾਨਾਂ ਦਾ ਕਹਿਣਾ ਕਿ ਉੱਥੇ ਨਜਾਇਜ਼ ਤੌਰ ਤੇ ਹਾਲੇ ਵੀ
ਮੈਂ ਕਿ ਮਾਈਨਿੰਗ ਤੇ ਹੁੰਦੀ ਹੁੰਦੀ ਆ ਕਿ ਬੰਨ੍ਹ ਇੰਨਾ ਕਮਜ਼ੋਰ ਹੈ ਕਿ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਬੰਨ੍ਹ ਦੇ ਨਾਲ ਆ ਗਿਆ। ਜੇ ਕੱਲ੍ਹ ਨੂੰ ਜੇ ਕਿਤੇ ਫੇਰ ਪਾਣੀ ਆ ਗਿਆ ਤੇ ਇਹ ਬੰਨ੍ਹ ਦੁਬਾਰਾ ਬਾਰ-ਬਾਰ ਕਈ ਥਾਵਾਂ ਤੋਂ ਟੁੱਟਣ ਦਾ ਖਦਸ਼ਾ ਹੈ। ਔਰ ਸਰਕਾਰ ਨੇ ਜਿਹੜੀ ਸਾਡਾ ਇਰੀਗੇਸ਼ਨ ਡਿਪਾਰਟਮੈਂਟ ਆ ਪੰਜਾਬ ਦਾ, ਉਹਨੇ ਇੱਕ ਵੀ ਉੱਦਮ ਨਹੀਂ ਕੀਤਾ ਕਿ ਕਿਤੇ ਅਸੀਂ ਸਟੱਡ ਲਾਈਏ, ਕਿਤੇ ਅਸੀਂ ਇੱਥੇ ਪੱਥਰ ਲਾਈਏ, ਕਿਤੇ ਨੂੰ ਮਜ਼ਬੂਤ ਕਰੀਏ। ਇਹਦੀ ਮਜ਼ਬੂਤੀ ਵਾਸਤੇ ਕੋਈ ਕੰਮ ਨਹੀਂ ਕੀਤਾ। ਜਦੋਂ ਬੰਨ੍ਹ ਤੇ ਪਾਣੀ ਆਇਆ ਸੀ, ਉਦੋਂ ਰੀਲਾਂ ਜ਼ਰੂਰ ਬਣਾਉਂਦੇ ਰਹੇ ਆ, ਫੋਟੋਆਂ ਜ਼ਰੂਰ, ਫੋਟੋ ਸ਼ੂਟ ਜ਼ਰੂਰ ਕਰਦੇ ਰਹੇ ਆ, ਪਰ ਫੋਟੋ ਸ਼ੂਟ ਨਾਲ ਇਹ ਬੰਨ੍ਹ ਮਜ਼ਬੂਤ ਨਹੀਂ ਹੋਣਾ। ਬੰਨ੍ਹ ਮਜ਼ਬੂਤੀ ਵਾਸਤੇ ਕੰਮ ਕਰਨਾ ਚਾਹੀਦਾ।
ਕਿਤੇ ਨਾ ਕਿਤੇ ਮੰਡੀਆਂ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜਿੱਥੇ ਪਹਿਲਾਂ 2 ਰੁਪਏ ਤੋੜਾ ਲੈਂਦੇ ਸੀ, ਹੁਣ 3 ਰੁਪਏ ਕਰ ਦਿੱਤਾ ਗਿਆ ਇੰਸਪੈਕਟਰਾਂ ਨੂੰ। ਕੀ ਕਹਿਣਾ ਹੈ?
ਦੇਖੋ, ਇਹ ਤਾਂ ਉਹਨਾਂ ਨੂੰ ਮੌਜੂਦਾ ਕਿਸਾਨਾਂ ਨੂੰ ਪਤਾ ਹੈ। ਅਸਲ ਦੇ ਵਿੱਚ ਇਹ ਸਰਕਾਰ ਦੇ ਵਿੱਚ ਤਾਂ ਕੋਈ ਹੈ ਹੀ ਕੰਟਰੋਲ ਹੀ ਕੋਈ ਨਹੀਂਗਾ।
ਇੱਥੇ ਸਾਡੇ ਸੋਮਾ ਗੋਦਾਮ ਲੱਗੇ ਨੇ, ਸੋਮਾ ਗੋਦਾਮ ਦੇ ਵਿੱਚ ਉਹ ਪਹਿਲਾਂ ਕਟੌਤੀ ਲੋਕਾਂ ਕੋਲ ਲਈ ਜਾ ਰਹੇ ਵੀ ਤੁਹਾਡਾ ਮੋਇਸਚਰ ਇੰਨਾ ਵੱਧ, ਇੰਨੇ ਪੈਸੇ ਸਾਨੂੰ ਦੇ ਕੇ ਜਾਓ, ਇੰਨੀ ਤੁਹਾਡੀ ਕਾਟ ਕੱਟਣੀ ਆ। ਇਸ ਕਰਕੇ ਕੰਟਰੋਲ ਨਹੀਂ, ਇਹਨਾਂ ਨੇ ਤਾਂ 25-26 ਮੰਡੀਆਂ ਬਿਲਕੁਲ ਇਹਨਾਂ ਨੇ ਫਰੀਜ਼ ਕਰਤੀਆਂ ਸੀ। ਇਹ ਤਾਂ ਕੁਦਰਤੀ ਆ ਲੋਕਾਂ ਨੇ ਰੌਲਾ ਪਾਤਾ, ਇਲੈਕਸ਼ਨ ਆ ਗਈ ਤੇ ਉਹ ਰਹਿ ਗਿਆ, ਨਹੀਂ ਤੇ ਅਦਰਵਾਈਜ਼ ਇਹ ਸਾਰਾ ਕੁਝ ਫਰੀਜ਼ ਹੋ ਗਿਆ ਸੀ। ਔਰ ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਨਾ ਇਹਨਾਂ ਨੂੰ ਪਰਵਾਹ ਆ, ਨਾ ਮੰਡੀਆਂ ਦੀ ਮੋਨੀਟਰਿੰਗ ਕਰਦੇ ਨੇ, ਨਾ ਕੋਈ ਖਰੀਦ ਦੀ ਮੋਨੀਟਰਿੰਗ ਕਰਦੇ, ਲੋਕ ਵਿਚਾਰੇ ਆਪਣੇ ਆਪ ਭੱਜੇ ਫਿਰਦੇ ਨੇ।
ਬਿਲਕੁਲ ਜੀ, ਸ਼ੈੱਡਾਂ ਦੀ ਗੱਲ ਕਰੀਏ ਮੰਡੀ ਦੇ ਵਿੱਚ ਤੇ ਕਈਆਂ ਮੰਡੀਆਂ ਦੇ ਉਹਦੇ ਪੱਟੀ ਹਲਕੇ ਦੇ ਸ਼ੈੱਡਾਂ ਦੇ ਪ੍ਰਬੰਧ ਨਹੀਂ ਕੀਤਾ ਗਿਆ, ਤਰਪਾਲਾਂ ਦਾ ਪ੍ਰਬੰਧ ਨਹੀਂ ਕੀਤਾ, ਉੱਥੇ ਬਰਸਾਤ ਦੇ ਦਿਨ ਆਏ।
ਦੇਖੋ, ਮੈਂ ਤਾਂ ਜਦੋਂ ਸਾਡੇ ਕੋਲੇ ਸਰਕਾਰ ਸੀ, ਮੈਂ ਤਾਂ ਇੱਕ ਹਰੀਕੇ ਸ਼ੈੱਡ ਬਣਾਇਆ ਸੀ, ਇੱਕ ਨੌਸ਼ਹਿਰੇ ਪੰਨੂਆਂ ਸ਼ੈੱਡ ਬਣਾਇਆ ਸੀ, ਪੱਟੀ ਦੀ ਮੰਡੀ ਦਾ ਸਾਰਾ ਸ਼ੈੱਡ ਬਦਲਿਆ ਸੀਗਾ। ਮੈਂ ਤਾਂ ਜਿੰਨੇ ਜੋਗਾ ਸੀ ਸਾਰੀਆਂ ਮੰਡੀਆਂ ਦੇ ਰੈਨੋਵੇਸ਼ਨ ਕੀਤੀ ਆ। ਸਭਰਾ ਮੰਡੀ ਨਵੀਂ ਬਣਾਈ ਸੀ, ਕੋਟ ਬੁੱਢਾ ਮੰਡੀ ਵੱਡੀ ਕੀਤੀ ਸੀਗੀ, ਸਰਹਾਲੀ ਮੰਡੀ, ਮੈਂ ਸਾਰੀਆਂ ਕਰਦਾ ਫਿਰਦਾ। ਇਹਦੇ ਸਰਕਾਰ ਨੂੰ ਫਰਜ਼ ਬਣਦਾ, ਹੁਣ ਆਰਡੀਐਫ ਨੂੰ ਰੋਈ ਜਾਂਦੇ। ਮੈਂ ਕਹਿੰਦਾ ਕਿ ਜਿਹੜੇ 7 ਮੈਂਬਰ ਪਾਰਲੀਮੈਂਟ ਬਣਾਏ ਸੀ ਰਾਜ ਸਭਾ ਦੇ, ਉਹ ਕਿੱਥੇ ਨੇ ਅੱਜ? ਅੱਜ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਕਿੱਥੇ ਨੇ? ਉਹ ਪੰਜਾਬ ਦੀ ਇਲੈਕਸ਼ਨ ਵਿੱਚ ਕਿਉਂ ਨਹੀਂ ਆਉਂਦੇ? ਉਹ ਦਿੱਲੀ ਜਾ ਕੇ ਕਿਉਂ ਨਹੀਂ ਲੜਦੇ ਕਿਸੇ ਮੰਤਰੀ ਦੇ ਨਾਲ? ਆਰਡੀਐਫ ਵਾਸਤੇ ਕਿਉਂ ਨਹੀਂ ਧਰਨੇ ਮਾਰਦੇ? ਸਾਰੇ ਚੁੱਪਚਾਪ ਬੈਠੇ ਨੇ। ਕੋਈ ਕਹਿੰਦੇ ਇੰਗਲੈਂਡ ਚਲੇ ਗਿਆ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ, ਕਿਸੇ ਨੂੰ ਫਿਕਰ ਹੀ ਕੋਈ ਨਹੀਂ ਗਾ ਇੱਥੇ ਕਿਸੇ ਗੱਲ ਦਾ।
ਗਿੱਲ ਸਾਹਿਬ, ਨਸ਼ੇ ਦਾ ਮੁੱਦਾ ਲੈ ਕੇ ਪਹਿਲਾਂ ਜਿਹੜੀ ਕਾਂਗਰਸ ਸਰਕਾਰ ਹੋਂਦ ਵਿੱਚ ਆਈ ਸੀ ਵਿਧਾਨ ਸਭਾ 'ਚ, ਉਸ ਤੋਂ ਬਾਅਦ ਹਾਂਜੀ।
ਗੱਲ ਅਸਲ 'ਚ ਇਹ ਆ ਭਰਾ ਮੇਰਿਆ, ਨਸ਼ਾ ਰੋਕਣ ਵਾਸਤੇ ਵੋਟਾਂ ਪਾਈਆਂ ਸੀ, ਪਰ ਨਸ਼ੇੜੀਆਂ ਨੂੰ ਵੋਟਾਂ ਪਾ ਬੈਠੇ ਲੋਕ। ਨਸ਼ਾ ਕਿੱਥੋਂ ਬੰਦ ਹੋਣਾ? ਗੱਲ ਆ ਜਿਹੜੀ ਅਸਲੀਅਤ।
ਕੀ ਲੱਗਦਾ ਨਸ਼ਾ ਇੱਦਾਂ ਚੱਲਦਾ ਰਹੇਗਾ?
ਇਹਦੇ ਚੱਲਣ ਹੀ ਡਿਆ, ਜਾਂ ਜੇ ਰੁਕਿਆ ਤੇ ਦੱਸ ਦਿਓ, ਜੇ ਘਟਿਆ ਤੇ ਦੱਸ ਦਿਓ, ਅੱਗੇ ਨਾਲੋਂ ਵਧੀਆ ਹੀ ਹੈ।
ਨੌ ਹਲਕੇ।